ਭਵਾਨੀਗੜ੍ਹ ਡਾਕਟਰ ਭੀਮ ਰਾਓ ਅੰਬੇਦਕਰ ਚੇਤਨਾ ਮੰਚ ਭਵਾਨੀਗੜ੍ਹ ਨੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਭਵਾਨੀਗੜ੍ਹ ਵਿਖੇ ਮਨਾਇਆ। ਇਹ ਜਾਣਕਾਰੀ ਦਿੰਦਿਆਂ ਸੰਸਥਾ ਦੇ ਸਰਪ੍ਰਸਤ ਮਹਾਨ ਚਰਨ ਸਿੰਘ ਚੋਪੜਾ ਨੇ ਦੱਸਿਆ ਕਿ ਅੱਜ ਦੇ ਮੁੱਖ ਮਹਿਮਾਨ ਡਾਕਟਰ ਹਰਜਿੰਦਰ ਸਿੰਘ ਵਾਲੀਆ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੀਵਨ ਸੰਘਰਸ਼ ਬਾਰੇ ਚਾਨਣਾ ਪਾਇਆ ਤੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਇੱਕ ਮਹਾਨ ਪੱਤਰਕਾਰ ਵੀ ਸਨ ਅਤੇ ਲੇਖਕ ਵੀ ਸਨ। ਉਹਨਾਂ ਦਲਿਤ ਭਾਈਚਾਰੇ ਦੀ ਭਲਾਈ ਲਈ ਅਤੇ ਦਲਿਤ ਸਮਾਜ ਨੂੰ ਜਾਗਰੂਕ ਕਰਨ ਲਈ ਉੱਨੀ ਸੌ ਵੀਹ ਵਿੱਚ ਮੂਕ ਨਾਇਕ ਅਖਬਾਰ ਕੱਢਿਆ। ਇਸ ਸਮਾਗਮ ਵਿੱਚ ਡਾਕਟਰ ਹਰਜਿੰਦਰ ਸਿੰਘ ਐਮ ਡੀ ਸਾਬਕਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਭਵਾਨੀਗੜ੍ਹ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਚੇਤਨਾ ਮੰਚ ਭਵਾਨੀਗੜ੍ਹ ਦੇ ਵੱਲੋਂ ਅ, ਬਾਬਾ ਸਾਹਿਬ ਦਾ ਜਿਹੜਾ ਇੱਕ ਸੌ ਤੇਤੀਵਾਂ ਜਨਮ ਦਿਨ ਜਿਹੜਾ ਮਨਾਇਆ ਗਿਆ ਔਰ ਬੜਾ ਵਧੀਆ ਪ੍ਰੋਗਰਾਮ ਉਹਨਾਂ ਨੇ ਤਕਰੀਬਨ ਸਾਰੇ ਜਿਹੜੇ ਡਾਕਟਰ ਹਰਜਿੰਦਰ ਵਾਲੀਆ ਜੀ ਔਰ ਇਲਾਕੇ ਦੇ ਜਿਹੜੇ ਹੋਰ ਜਿਹੜੇ ਬੁਲਾਰੇ ਨੇ ਉਹ ਵੀ ਆਏ ਆ, ਬੱਚਿਆਂ ਨੇ ਪਰਫਾਰਮੈਂਸ ਕੀਤੀ ਹੈ। ਸੋ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸੋ ਇੱਕ ਅੱਜ ਅੱਜ ਦੇ ਦਿਨ ਜਿਹੜਾ ਇੱਕ ਸੁਨੇਹਾ ਸਾਡੇ ਲੋਕਾਂ ਦੇ ਲਈ ਬਾਬਾ ਸਾਹਿਬ ਦੇ ਜਿਹੜੀ ਸੋਚ ਹੈ, ਇੱਕ ਸਿੱਖਿਅਤ ਸਮਾਜ ਆ ਜਿਹੜਾ ਇੱਕ ਜਿਹੜੇ ਅ, ਜਿਹੜੇ ਜਿਨ੍ਹਾਂ ਦਾ ਜ਼ਬਰ ਜ਼ੁਲਮ ਜਿਨ੍ਹਾਂ ਲੋਕਾਂ ਦੇ, ਉਹਨਾਂ ਨੂੰ ਤਕੜੇ ਹੋ ਕੇ ਸਮਾਜ ਦੇ ਲਈ ਲੜਨ ਦੀ ਜਿਹੜੀ ਸੇਧ ਬਾਬਾ ਸਾਹਿਬ ਨੇ ਦਿੱਤੀ ਹੈ। ਸੋ ਅੱਜ ਉਸ ਦੇ ਉੱਤੇ ਜਿਹੜਾ ਉਹਨਾਂ ਦੇ ਦੱਸੇ ਹੋਏ ਕਦਮਾਂ ਦੇ ਉੱਤੇ ਜਿਹੜੀ ਚੱਲਣ ਦੀ ਜਿਹੜੀ ਆ ਸਮਾਜ ਨੂੰ ਜਿਹੜੀ ਲੋੜ ਹੈ।